ਕਿਸੇ ਗੁਰਦੁਆਰਿਆਂ ਗੁਰਧਾਮਾਂ ਦੇ ਵਿੱਚ ਦਖਲਅੰਦਾਜ਼ੀ ਕਰਨਾ ਸਰਕਾਰ ਦਾ ਕੋਈ ਕੰਮ ਨਹੀਂ, ਕਿਸੇ ਪਾਰਟੀ ਦਾ ਕੋਈ ਕੰਮ ਨਹੀਂ। ਸਰਕਾਰ ਕੌਣ ਹੁੰਦੀ ਹੈ ਸਾਡੇ ਵਿੱਚ ਦਖਲਅੰਦਾਜ਼ੀ ਕਰਨ ਵਾਲੀ? ਸਟੇਜ ਤੇ ਖਲੋ ਕੇ ਸਹੁੰ ਖਾ ਲਈ ਹੈ ਇਹਨੇ, ਬੇਬੇ ਆਪਣੀ ਦੇ ਕਹਿਣ ਦੇ ਉੱਤੇ ਕਹਿ ਦਿੱਤਾ ਕਿ ਮੈਂ ਨਸ਼ਾ ਛੱਡ ਦਿੱਤਾ ਤੇ ਹੁਣ ਇਹ ਦੁੱਧ ਨਾਲ ਧੋਤਾ ਗਿਆ, ਸਰਫ ਨਾਲ ਸਾਫ਼ ਹੋ ਗਿਆ, ਇਸ ਕਰਕੇ ਮੁੜ ਕੇ ਪ੍ਰਧਾਨ ਬਣਾਤਾ।
ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ, ਤਿਵੇਂ ਤਿਵੇਂ ਵੱਖ-ਵੱਖ ਪਾਰਟੀਆਂ ਦੇ ਲੀਡਰ ਲੋਕਾਂ ਵਿੱਚ ਜਾ ਕੇ ਲੋਕ ਮਿਲਣੀਆਂ ਕਰ ਰਹੇ ਨੇ। ਇਸੇ ਤਰ੍ਹਾਂ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਮਹਿਲਾ ਵਿੰਗ ਦੇ ਪ੍ਰਧਾਨ ਬੀਬੀ ਜਗੀਰ ਕੌਰ ਹੁਸ਼ਿਆਰਪੁਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਵਿਧਾਨ ਸਭਾ ਦੇ ਵੱਖ-ਵੱਖ ਹਲਕਿਆਂ ਦਾ ਦੌਰਾ ਕੀਤਾ ਗਿਆ। ਲੋਕਾਂ ਨਾਲ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬੀਬੀ ਜਗੀਰ ਕੌਰ ਨੇ ਭਾਜਪਾ ਨੂੰ ਵੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਭਾਜਪਾ ਸਿੱਖਾਂ ਦੇ ਗੁਰਦੁਆਰਿਆਂ ਵਿੱਚ ਆਪਣੀ ਦਖਲਅੰਦਾਜ਼ੀ ਕਰਨੀ ਬੰਦ ਕਰੇ।
ਉੱਨੀ ਸੌ ਛਪੰਜਾ ਦਾ ਐਕਟ ਹੈ ਜੀ ਇੱਕ ਗਿਆਰਾਂ ਧਾਰਾ ਦੇ ਵਿੱਚ, ਉੱਨੀ ਸੌ ਛਪੰਜਾ ਦਾ ਐਕਟ ਬਣਿਆ ਗਿਆਰਾਂ ਧਾਰਾ, ਉਹਦੇ ਉਹਦੇ ਵਿੱਚ ਸੋਧ ਕਰਨਾ ਚਾਹੁੰਦੇ ਆ ਕਿ ਕੋਈ ਜਿਹੜੇ ਮਹਾਰਾਸ਼ਟਰ ਦੇ ਗੁਰਦੁਆਰੇ ਜਿੱਦਾਂ ਹਜ਼ੂਰ ਸਾਹਿਬ ਵਗੈਰਾ ਜਾਂ ਕਿੱਦਾਂ, ਉੱਥੇ ਦੇ ਜਿਹੜੇ ਪ੍ਰਧਾਨ ਹੈ ਇਹ ਗੌਰਮੈਂਟ ਜਿਹੜੀ ਹੈ ਉਹ ਅਪੁਆਇੰਟ ਕਰ ਸਕਦੀ ਹੈ, ਜਿੱਥੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਕਿਸੇ ਸਰਕਾਰ ਦਾ ਕੰਮ ਹੈ ਕਿਸੇ ਗੁਰਦੁਆਰਿਆਂ ਗੁਰਧਾਮਾਂ ਦੇ ਵਿੱਚ ਦਖਲਅੰਦਾਜ਼ੀ ਕਰਨਾ ਸਰਕਾਰ ਦਾ ਕੋਈ ਕੰਮ ਨਹੀਂ, ਕਿਸੇ ਪਾਰਟੀ ਦਾ ਕੋਈ ਕੰਮ ਨਹੀਂ। ਇਹ ਤਾਂ ਲੋਕ ਚੁਣ ਕੇ ਭੇਜਦੇ ਆ, ਬੋਰਡ ਬਣਿਆ ਹੋਇਆ ਉੱਥੇ, ਬੋਰਡ ਦੇ ਮੈਂਬਰ ਉਹਦੀ ਚੋਣ ਕਰਨ ਪ੍ਰਧਾਨ ਦੀ। ਸਰਕਾਰ ਕੌਣ ਹੁੰਦੀ ਹੈ ਸਾਡੇ ਵਿੱਚ ਦਖਲਅੰਦਾਜ਼ੀ ਕਰਨ ਵਾਲੀ?
ਇਸ ਦੇ ਨਾਲ ਹੀ ਬੀਬੀ ਜਗੀਰ ਕੌਰ ਵੱਲੋਂ ਭਗਵੰਤ ਮਾਨ ਅਤੇ ਨਵਜੋਤ ਸਿੰਘ ਸਿੱਧੂ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਗਏ ਨੇ।
ਗੱਲ ਇਹ ਹੈ ਵੀ ਪਹਿਲਾਂ ਕਹਿੰਦੇ ਨਸ਼ਾ ਬੜਾ ਪੀਂਦਾ ਤੇ ਉਹਨੂੰ ਕੱਢ ਦਿੱਤਾ ਸੀਗਾ, ਹੁਣ ਉਹ ਕਹਿੰਦੇ ਆ ਜੀ ਇਹਨੇ ਸਟੇਜ ਤੇ ਖਲੋ ਕੇ ਸਹੁੰ ਖਾ ਲਈ ਹੈ, ਇਹਨੇ ਬੇਬੇ ਆਪਣੀ ਦੇ ਕਹਿਣ ਦੇ ਉੱਤੇ ਕਹਿ ਦਿੱਤਾ ਕਿ ਮੈਂ ਨਸ਼ਾ ਛੱਡ ਦਿੱਤਾ ਤੇ ਹੁਣ ਇਹ ਦੁੱਧ ਨਾਲ ਧੋਤਾ ਗਿਆ, ਸਰਫ ਨਾਲ ਸਾਫ਼ ਹੋ ਗਿਆ, ਇਸ ਕਰਕੇ ਮੁੜ ਕੇ ਪ੍ਰਧਾਨ ਬਣਾਤਾ। ਜਿਹੜੇ ਬੰਦੇ ਨੂੰ ਪਹਿਲਾਂ ਹੀ ਲੋਕਾਂ ਨੇ ਕੰਡਮ ਕੀਤਾ ਹੋਵੇ, ਮੁੜ ਕੇ ਕੌਣ ਪ੍ਰਵਾਨ ਕਰਦਾ? ਲੋਕਾਂ ਨੇ ਬਹੁਤ ਇਸ ਕਰ ਕਿੰਤੂ ਕੀਤਾ ਉਹਨੂੰ, ਲੋਕਾਂ ਨੇ ਬੜਾ ਮਾੜਾ ਕਿਹਾ ਸੀਗਾ ਕਿ ਜਿਹੜੇ ਕੀਤੇ ਕੰਮਾਂ ਨੂੰ ਬੰਦ ਕਿਉਂ ਕੀਤਾ। ਸਾਰੇ ਕੰਮ ਇਹਨੇ ਬੰਦ ਕੀਤੇ ਜੀ, ਜਿੰਨੇ ਕੰਮ ਸੀ ਉਹ ਬੰਦ ਕੀਤੇ ਸੀਗੇ, ਤੇ ਦੁਬਾਰਾ ਇਸ ਕਰਕੇ ਚਲਾ ਕਿ ਲੋਕਾਂ ਦਾ ਪ੍ਰੈਸ਼ਰ ਹੈ। ਲੋਕਾਂ ਨੇ ਕਿਹਾ ਕਿ ਜਿਹੜੇ ਸਾਨੂੰ ਸਹੂਲਤਾਂ ਮਿਲੀਆਂ ਸੀ ਉਹ ਤੇ ਕਮ ਸੇ ਕਮ ਇੱਕ ਇੱਕ ਕਰਕੇ ਚਲਾ ਦਿਓ, ਇਸ ਕਰਕੇ ਦੁਬਾਰਾ ਚਲਾਉਣੀਆਂ ਪਈਆਂ। ਇਹਦਾ ਮਤਲਬ ਕਿ ਇਹ ਪਾਲਿਸੀ ਠੀਕ ਸੀ, ਲੋਕਾਂ ਵਿੱਚ ਬੱਸਾਂ ਦੇਣੀਆਂ ਪਾਲਿਸੀ ਠੀਕ ਸੀ।
ਸੋ ਲੋਕ ਸਭਾ ਚੋਣਾਂ ਨੇੜੇ ਹੋਣ ਕਾਰਨ ਬਿਆਨਬਾਜ਼ੀਆਂ ਦਾ ਦੌਰ ਵੀ ਤੇਜ਼ ਹੋ ਰਿਹਾ ਹੈ ਅਤੇ ਇੱਕ ਦੂਜੇ ਉੱਤੇ ਇਲਜ਼ਾਮਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਪਰ ਇਹਨਾਂ ਲੋਕ ਸਭਾ ਚੋਣਾਂ 'ਚ ਲੋਕ ਕਿਸ ਨੂੰ ਫਤਵਾ ਦਿੰਦੇ ਨੇ, ਇਹ ਵੇਖਣਾ ਲਾਜ਼ਮੀ ਰਹੇਗਾ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, Punjabi lok channel.